ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਭਾਊ ਸੁਖਦੇਵ ਵਲਟੋਹੇ ਵਾਲੇ ਨੂੰ ਮਿਲਾਉਣੇ ਆ ਤੁਹਾਨੂੰ। ਆ ਹੁਣੇ ਹੀ ਸੂ ਕੇ ਹਟੀ, ਹਜੇ ਜੇਰ ਪੈਣੀ ਆ, ਵੱਛੀ ਨੂੰ ਜਨਮ ਦੇਤਾ ਇਹਨੇ। ਬਹੁਤ ਟੌਪ ਕੁਆਲਿਟੀ ਦੀ ਵਹਿੜ, ਗਾਂ ਵੀ ਵੱਛੀ ਬੜੀ ਟੌਪ ਦੀ ਦੇ ਗਈ ਕਰਮਾਂ ਵਾਲੀ। ਇਹਦਾ ਲੇਖਾ ਜੋਖਾ ਤੇ ਇੱਕ ਉਹ ਪਰੇ ਦੋ ਵਹਿੜਾਂ ਡੱਬੀਆਂ ਖੜੀਆਂ, ਇਹਨਾਂ ਦੇ ਜਿਹੜਾ ਵੀ ਲੇਖਾ ਜੋਖਾ ਹੋਇਆ ਉਹ ਆਪਾਂ ਭਾਊ ਤੋਂ ਪੁੱਛਦੇ ਆ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਆ। ਤੇ ਵੇਖਿਓ ਵੀਡੀਓ ਐਂਡ ਤੱਕ। ਇੱਕ ਥੋੜੀ ਜਿਹੀ ਕੱਚੀ ਆ ਤੇ ਦੋ ਮੰਨ ਲਓ ਹੁਣ ਤਾਜ਼ੀਆਂ ਸੂਈਆਂ ਆ, ਤਾਂ ਬਿਲਕੁਲ ਹੀ ਹਜੇ ਹੁਣੇ ਸੂ ਕੇ ਹਟੀ ਕਰਮਾਂ ਵਾਲੀ। ਬਹੁਤ ਪਿਆਰੀ ਵੱਛੀ ਨੂੰ ਜਨਮ ਦੇਤਾ, ਆਪ ਵੀ ਵਹਿੜ ਬਹੁਤ ਸੋਹਣੀ ਆ। ਆਹ ਦੇਖੋ ਕਿੱਡੀ ਪਿਆਰੀ, ਪਿਓਰ ਟੀਕਾ ਲਵਾਇਆ ਕਿਸੇ ਸੱਜਣ ਦਾ, ਵੱਡਾ ਧੰਨਵਾਦ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ।
ਚੜ੍ਹਦੀ ਕਲਾ ਨਾ?
ਐ ਮਿਹਰ।
ਐਡਰੈਸ ਦੇ ਦਈਏ।
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ।
ਓਕੇ।
ਨੰਬਰ 8872880566, 8196844032।
ਫੂਲਾ।
ਫੂਲੇ ਦਾ ਵੀ ਨਾਲ ਹੀ ਆ, ਫੂਲਾ ਅੱਜ ਗਿਆ ਕਿਤੇ।
ਤੇ ਆ ਸੂ ਪਈ ਜਰਸੀ?
ਆ ਪਹਿਲਣ ਵੱਛੀ ਸੂ ਪਈ।
ਕਿਆ ਬਾਤ ਆ, ਮੂੰਹੋਂ ਵੀ ਹੈ ਨਾ ਦੰਦਾਂ 'ਚ?
ਦੰਦਾਂ 'ਚ ਦੋਂਦੀ।
ਜਨਮ ਮਗਰ ਵੀ ਵੱਛੀ?
ਮਗਰ ਵੀ ਵੱਛੀ, ਆਪ ਵੀ ਵੱਛੀ ਵੇ, ਬੱਚਾ ਕਿੱਡਾ ਦਿੱਤਾ।
ਬਹੁਤ ਟੌਪ ਦਾ ਟੀਕਾ ਲਵਾਇਆ ਕਿਸੇ ਡਾਕਟਰ ਦਾ ਵੀ ਧੰਨਵਾਦ ਤੇ ਮਾਲਕਾਂ ਦਾ ਵੀ ਧੰਨਵਾਦ, ਹਨਾ?
ਠੰਡੀ ਧੀਰੀ ਬੜੀ ਕੁਲਦੀਪ ਸਿੰਘ।
ਠੀਕ ਆ।
ਹਾਂ।
ਓਕੇ, ਜੇਰ ਅਜੇ ਪੈਣੀ ਆ?
ਜੇਰ ਅਜੇ ਪੈਣੀ ਆ।
ਕੱਢ ਦਈਏ ਬਾਹਰ।
ਅਜੇ ਨਾ 20 ਕੁ ਮਿੰਟ ਹੋਏ ਸੂਈ ਨੂੰ।
ਠੀਕ ਆ, ਠੀਕ ਆ, ਜਦੋਂ ਘੰਟੀ ਕੀਤੀ ਆ।
ਹਾਂ ਹਾਂ।
ਤੇ ਏਰੀਏ 'ਚ ਸੀਗੇ ਤੇ ਸ਼ਾਮ ਦਾ ਟਾਈਮ ਸੀਗਾ, ਸੋਚਿਆ ਭਾਊ ਕਹਿੰਦਾ ਵੀ ਆਪਾਂ ਚਲਾ ਦਈਏ, ਕਿਸੇ ਲੈਣ ਵਾਲੇ ਭੈਣ ਭਰਾ ਕੋਲੇ ਪਹੁੰਚ ਜੂ, ਵੱਛੀ ਨੂੰ ਛੱਡ ਕੇ ਤੁਰਨਾ ਔਖਾ ਹਨਾ।
ਹਾਂ।
ਕਿਆ ਬਾਤ ਆ। ਚੱਲ ਪੁੱਤ ਚੱਲ। ਇਹ ਹਜੇ ਜੇਰ ਜੂਰ ਪਾਉਂਦੀਆਂ ਬੜੀਆਂ ਬਣ ਜਾਂਦੀਆਂ ਹਨਾ।
ਬਣੂ ਪੂਰੀ ਚੰਗੀ।
ਹਾਂ, ਦੇਖੋ ਸੱਜਣੋ, ਥਣ ਵੇਖੋ ਕਿੱਡਾ ਕੰਮ ਦਾ ਕੱਢਿਆ ਵਹਿੜ ਨੇ। ਸੂਆ ਇਹ ਦੂਜਾ ਹੀ ਕਿ ਪਹਿਲਾ? ਪਹਿਲਣੀ ਵੱਛੀ ਆ। ਕਿਆ ਬਾਤ ਆ। ਥਣ ਤਾਂ ਦੂਜੇ ਸੂਏ ਵਾਲਾ।
ਥਣ ਚਵਾਈ ਬੜੀ।
ਹਾਂ।
ਕੁਲਦੀਪ ਸਿੰਘ, ਮੈਂ ਹੁਣੇ ਨਾ ਬੱਚੇ ਨੂੰ ਲਿਆਉਂਦਾ ਰਿਹਾ ਤੇ ਬੱਚਾ ਹੋਰ ਭੁੱਲ ਜਾਂਦਾ।
ਹਾਂ।
ਤੇ ਮੈਂ ਚੰਗਾਉਂਦਾ ਰਿਹਾ, ਬੜੀ ਚੋਣ ਚਾਣ ਖਰੀ।
ਠੀਕ ਆ।
ਹਾਂ।
ਕਿਆ ਬਾਤ ਆ, ਹਨਾ?
ਹਾਂ, ਇੱਧਰ।
ਬੌਲਾ ਹੀ ਵੇਖ ਪੀਲਾ।
ਹਾਂ।
ਨਹੀਂ ਨਹੀਂ, ਠੰਡੀ ਬਹੁਤ ਆ, ਹਨਾ?
ਬੜੀ।
ਦੇ ਕਿੰਨੇ ਦੀ ਦੇਣੀ ਅੱਜ ਇਹ?
ਇਹ ਕੁਲਦੀਪ ਸਿੰਘ ਦੋ ਘੱਟ 60 ਦੀ, 68,000 ਦੀ।
68,000 ਦੀ?
ਹਾਂ।
ਚੱਲਣ ਦੀ ਅੱਜ ਵੇਖੀ ਜਾਊ।
ਵੇਖ ਵੱਛੀ।
ਦੋ।
ਦੋ ਆ ਇੱਕ ਦੀਆਂ।
ਹਾਂ।
68,000 ਦੀ।
ਦੋ ਘੱਟ?
70,000 ਦੀ।
70,000 ਦੀ।
ਹਾਂ।
68,000 ਦੀ।
68,000 ਦੀ।
ਠੀਕ ਆ, ਓਕੇ।
14-15 ਸੇਰ ਆ।
ਦੇ ਦੂਗੀ ਆਰਾਮ ਨਾਲ, ਇੰਨਾ ਦੁੱਧ ਤਾਂ 15 ਕਿਲੋ ਵੱਟ ਤੇ ਲਿਖ ਕੇ ਲੈ ਜੇ ਕਾਪੀ ਪੈਨ ਨਾਲ।
ਹਾਂ।
ਇੰਨਾ ਤਾਂ ਦੇਣਾ ਹੀ ਦੇਣਾ ਇਹਨੇ ਕਰਮਾਂ ਵਾਲੀ ਨੇ। ਜਾਨਵਰ ਵੀ ਚੰਗਾ ਮਗਰ।
ਚੰਗਾ।
ਤੇ ਆ ਡੱਬੀ ਕੋਲੇ ਕਿੰਨਾ ਦੁੱਧ ਤੇ ਕਿੰਨੇ ਟਾਈਮ ਦੀ ਸੂਈ ਆ?
ਇਹ ਵੀ ਪਹਿਲਣ ਆ, 10 ਦਿਨਾਂ ਦੀ ਸੂਈ, 18 ਕਿਲੋ ਦੁੱਧ ਕੁਲਦੀਪ ਸਿੰਘ ਮਿਣ ਕੇ ਲੈ ਜੇ ਆਪਣੇ।
18 ਕਿਲੋ ਦੁੱਧ, ਸੂਆ ਪਹਿਲਾ।
ਆਹ।
ਬੜੀ ਵੱਡੀ ਆ ਵਹਿੜ।
ਕੱਦ ਵੇ।
ਹਨਾ?
ਆਹੋ।
ਕਿਆ ਬਾਤ ਆ, ਵੱਛੇ ਤੇ ਚੜ੍ਹਦੀ ਵੀ ਚੁੰਗਲਾ।
ਆਹੋ।
ਓਕੇ।
ਬੱਚਾ ਜੋ ਅੱਗੇ ਬੰਨ੍ਹਤਾ।
ਹਾਂ, ਬੱਚਾ ਬੜਾ ਸਾਲਾ ਚੰਗਾ ਸੀ, ਜੇ ਕਿਤੇ ਵੱਛੀ ਦਿੰਦੀ ਹੈ ਨਾ ਇਹ ਵੀ।
ਅੱਛਾ ਜੀ।
ਬਾਕੀ ਚਲੋ ਇਹ ਤਾਂ ਕੁਦਰਤ ਦੇ ਹੋਣੇ ਨੇ, ਵੱਛੀ ਦੇਤੀ, ਇੱਥੇ ਰੱਬ ਦਾ ਧੰਨਵਾਦ ਕਰੀਏ। ਚੱਲ ਪੁੱਤ ਚੱਲ, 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 ਚੱਲ। ਚੋਣ ਚੰਗਾ ਇਹਦਾ ਵੀ।
ਚੋਣ ਇਹਦਾ ਗੱਲਾਂ ਹੀ ਬੜੇ।
ਹਾਂ, ਥਣ ਚੰਗਾ ਹਨਾ। Okay, okay, okay. ਦੇਖੋ ਸੱਜਣੋ, ਲੇਵਾ ਭਾਂਡਾ ਤੁਰਦੀ ਤਰਦੀ ਦਾ ਓਕੇ ਰਿਪੋਰਟ ਬੜਾ।
ਇਹ ਨਹੀਂ ਕੁਲਦੀਪ ਸਿੰਘ ਦੇ ਥਣ ਛੋਟੇ ਆ।
ਹਾਂ।
ਥਣ ਇਹਦੇ ਬੜੇ ਆ, ਵੇਖੀ ਚੋਣ।
ਨਹੀਂ ਨਹੀਂ, ਥਣ ਊਂ ਵਿੱਚ ਜੇ ਲੱਗਦਾ, ਕੱਦ ਵੱਡਾ, ਥਣ ਤਾਂ ਚੰਗਾ।
ਹਾਂ, ਇੱਧਰ।
ਹਾਂ, ਠੰਡੀ ਇਹ ਵੀ ਬਹੁਤ ਆ।
ਬਹੁਤ ਜ਼ਿਆਦੀ।
ਓਕੇ, ਕਿਆ ਬਾਤ ਆ। ਤੇ ਇਹ ਕਿੰਨੇ ਦੀ ਦੇ ਦਈਏ?
ਇਹ ਵੀ 70,000 ਦੀ ਕੁਲਦੀਪ ਸਿੰਘ।
ਇਹ ਵੀ 70,000 ਦੀ, ਉਹ ਦੋ ਘੱਟ 70 ਦੀ।
ਇਹ ਵੀ 68 ਦੀ।
ਇਹ ਵੀ 68 68 ਹੀ ਚੱਲੂ ਅੱਜ।
ਹਾਂ।
ਸ਼ਾਮ ਦਾ ਟਾਈਮ। ਹਾਂ, ਕੱਚੀ ਆ?
ਇਹ ਕੱਚੀ ਹੈ, ਮਹੀਨੇ ਦੀ, 20 ਦਿਨਾਂ ਦੀ ਲਾ ਲੇ।
ਥਣ ਬੜਾ ਚੰਗਾ ਈ ਇਹਦਾ।
ਆਹੋ, ਹੈ ਬੁਲਬੁਲ ਦਾ ਬੱਚਾ ਹੀ ਆ।
ਹਨਾ?
ਹਾਂ।
ਇਹ ਲੈ ਜੂ 20 ਦਿਨ, ਮਹੀਨਾ?
ਇਹ ਲੈ ਜਾਣੇ ਆ।
ਓਕੇ। ਮਾੜੀ ਮਾੜੀ ਫੋੜ ਆ। ਵਹਿੜ ਬਹੁਤ ਚੰਗੀ ਆ।
ਸਿੰਗੀ ਆ ਵੱਛੀ ਬੜੀ ਚੰਗੀ।
ਪਹਿਲਾ ਸੂਆ?
ਪਹਿਲਾ, ਪਹਿਲਾ।
ਕਿਆ ਬਾਤ ਆ। ਨਹੀਂ ਲਾਏ ਤਾਂ ਪਈ ਪੂਰੀ।
ਆ ਪਈ 20 ਕੁ ਦਿਨ ਲੈ ਜੂ ਅਜੇ।
ਮਹੀਨਾ ਲਾ ਲੇ ਯਾਰ ਖੁੱਲ੍ਹਾ ਅਗਲਾ, ਘੁਮਾ ਲਓ। ਥਣ ਵੇਖ ਇਹਦਾ ਹੈ।
ਕੁੜੀ ਆ ਰੂ ਦੇ ਗੋਡੇ ਵਰਗੀ।
ਹਾਂ, ਵਾਕਿਆ ਹੀ।
ਇਹਨਾਂ ਦੇ ਬੱਚੇ ਨੂੰ ਮਾਰਦੀ।
ਇਹਨੂੰ ਬੰਨ੍ਹ ਇੱਥੇ ਦੇ। ਤੇ ਭਾਊ ਜੀ, ਇਹਦਾ ਰੇਟ?
ਇਹਦਾ ਕੁਲਦੀਪ ਸਿੰਘ 48,000 ਰੁਪਈਆ।
48,000?
ਹਾਂ।
ਤੇ 45 ਦੀ ਦੇ ਦਈਏ, ਕੱਚੀ ਕੁੱਚੀ ਆ।
ਚੱਲ 45 ਦੀ ਦੇ ਦੇ।
ਹਨਾ?
ਹਾਂ।
ਚੱਲਣ ਦੇ, ਵੇਖੀ ਜੂ। ਹਨਾ?
ਹਾਂ, ਚੱਲਣ।
ਲੈ ਵੀ ਸੱਜਣੋ, ਇਹ ਸੀਗੇ ਐਨੀਮਲ ਵਿਕਰੀ ਵਾਲੇ ਭਾਊ ਸੁਖਦੇਵ ਸਿੰਘ ਤੇ ਫੂਲੇ ਵਲਟੋਹੇ ਵਾਲੇ ਕੋਲੇ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।